ਗੁਵਾਂਦੀ ਬਾਕੇ ਬੜੀ ਮਨਸਪੋਰਟ ਦੀ ਕਮਸੂਤੀ ਹੋਈ ਹੈ। ਔਰ ਤਨਵਾੜਾ ਤੋਂ ਜਿਸ ਗੁਵਾਂਦੀ ਜੜੀ ਮਨੀ ਬੱਸ ਆ ਰਹੀ ਸੀ। ਤੇ ਸੱਗਰਾਂ ਦੇ ਨੇੜੇ ਇੱਕ ਉਹਦਾ ਜਿਹੜਾ ਐਕਸੀਡੈਂਟ ਹੋਇਆ ਉਹਦੇ ਵਿੱਚ ਕਾਫੀ ਲੋਕ ਜਿਹੜੇ ਨੇ ਇੰਜਰਡ ਹੋਏ ਨੇ। ਔਰ ਸਾਥ ਜਿਹੜੇ ਲੋਕ ਸੀਗੇ ਮੌਕੇ ਤੇ ਜਿਨ੍ਹਾਂ ਦੀ ਡੈਥ ਹੋ ਗਈ ਸੀ ਇੱਕ ਹਸਪੀਟਲ ਆ ਕੇ ਜਿਨ੍ਹਾਂ ਦੀ ਡੈਥ ਹੋਈ ਹੈ। ਔਰ ਉਹਨਾਂ ਪਰਿਵਾਰਾਂ ਦੇ ਨਾਲ ਅਸੀਂ ਸਾਰੇ ਸਮੂੱਚਾ ਪ੍ਰਸ਼ਾਸਨ ਪੰਜਾਬ ਸਰਕਾਰ ਖੜੀ ਹੈ। ਮਾਨਜੋਤਜੀ ਸਾਹਿਬ ਖਾਸ ਤੌਰ ਤੇ ਕਿੰਨੇ ਪਰਿਵਾਰਾਂ ਦਾ ਹਾਲ ਚਾਲ ਵੀ ਜਾਣਿਆ ਉਹਨਾਂ ਨੇ ਮਾਨਜੋਤ ਐਸਐਸਪੀ ਸਾਹਿਬ ਉਹ ਸਾਰੀ ਸਾਡੀ ਹਸਪੀਟਲ ਜਿਸ ਕੋ ਹਸਪੀਟਲ ਦੀ ਟੀਮ ਨੇ ਬਹੁਤ ਮਿਹਨਤ ਨਾਲ ਜੀ ਵਧੀਆ ਤਰੀਕੇ ਨਾਲ ਉਹਨਾਂ ਦਾ ਇਲਾਜ ਕੀਤਾ ਔਰ ਉਹਨਾਂ ਪਰਿਵਾਰਾਂ ਦੇ ਨਾਲ ਸਾਡੀ ਦਿਲੋਂ ਹਮਦਰਦੀ ਹੈ ਕਿ ਜਿਨ੍ਹਾਂ ਦੇ ਪਰਿਵਾਰਾਂ ਦੇ ਜੀ ਇਸ ਦੁਨੀਆ ਤੋਂ ਗਏ ਨੇ ਔਰ ਬੜੀ ਇੱਕ ਮਦਦ ਦੁਖਦਾਈ ਖਬਰ ਹੈ ਕਿ ਇੱਕ ਬੱਚਾ ਛੋਟਾ ਸਪਿੰਗਸਾਲ ਦਾ ਬੱਚਾ ਲੱਗਦਾ ਹੈ ਉਹਦੇ ਹੱਡ ਤੋਂ ਪਤਾ ਲੱਗਦਾ ਹੈ ਉਦੀ ਵੀ ਇਸ ਐਕਸੀਡੈਂਟ ਦੇ ਵਿੱਚ ਜਿਹੜੀ ਡੈਥ ਹੋਈ ਹੈ ਉਹ ਬੜਾ ਦੁਖਦਾਈ ਸਮਾਂ ਪਰਿਵਾਰਾਂ ਵਾਸਤੇ ਵੀ ਔਰ ਜਿਹੜੇ ਜਿਹੜੇ ਆ ਉਹਨਾਂ ਦੇ ਵਾਸਤੇ ਵੀ ਬੜੀ ਦੁਖਦਾਈ ਸੀ। ਸਟੇਟ ਸਰਕਾਰ ਦੇ ਨਾਲ ਔਰ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਾਹਿਬ ਵੱਲੋਂ ਪੂਰਾ ਉਹਨਾਂ ਨੂੰ ਯਕੀਨ ਦਵਾਇਆ ਕਿ ਜਿਨ੍ਹਾਂ ਦੀ ਡੈਥ ਹੋਈ ਹੈ ਉਹਨਾਂ ਦੇ ਪਰਿਵਾਰਾਂ ਨੂੰ ਮੋਰਗਜ ਦਾ ਦਿੱਤਾ ਜਾਊਗਾ ਔਰ ਜਿਹੜੇ ਇੰਜਰਡ ਨੇ ਉਹਨਾਂ ਦਾ ਜਿੱਥੇ ਪੰਜਾਬ ਸਰਕਾਰ ਵੱਲੋਂ ਇਲਾਜ ਮੈਡੀਕਲ ਫੈਸਿਲਿਟੀ ਦੇ ਵਿੱਚ ਕੀਤਾ ਜਾਊਗਾ ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਵੇਗੀ ਕਿਸੇ ਸਾਹਬ ਨੂੰ ਦੱਸਿਆ ਗਿਆ ਹੈ। ਇਹ ਲੈਟ ਕਰਾਸ ਵੱਲੋਂ ਜਾਂ ਹੋਰ ਜਿਹੜੀਆਂ ਸੰਸਥਾਵਾਂ ਨੇ ਸਟੱਡੀਆਂ ਉਹਨਾਂ ਦੇ ਵੱਲੋਂ ਪੂਰਾ ਸਹਿਯੋਗ ਲੈ ਕੇ ਇੰਜਰਡ ਲੋਕਾਂ ਦਾ ਇਲਾਜ ਕਰਵਾਇਆ ਜਾਊਗਾ ਸਾਡੇ ਇੱਥੇ ਵੈਸੇ ਕਿਸੇ ਤਰ੍ਹਾਂ ਦੀ ਦਸਤੂਹਾ ਹਸਪੀਟਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਨੀਡ ਨਹੀਂ ਹੈਗੀ ਹਰ ਜਿਹੜੀ ਇਹ ਫੈਸਿਲਿਟੀ ਹੈ ਉਹ ਦਿੱਤੀ ਜਾ ਰਹੀ ਹੈ ਚਾਹੇ ਮੈਡੀਸਨ ਹੈ ਚਾਹੇ ਸਾਡੇ ਡਾਕਟਰ ਸਭਾਨ ਬਹੁਤ ਵਧੀਆ ਨੇ ਇੱਥੇ ਸਾਰੇ ਔਰ ਬਹੁਤ ਵਧੀਆ ਇਲਾਜ ਵੀ ਕੀਤਾ ਹਨ ਅਸੇ ਵੀ ਜੇ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਆਪਾਂ ਪ੍ਰਸ਼ਾਸਨ ਸਾਡੇ ਨਾਲ ਹੈ ਸਰਕਾਰ ਇੱਧਰ ਕੋਈ ਲੋਕਾਂ ਦੇ ਨਾਮ ਕੋ 35 ਵਸਾ ਰਹੇ ਹਾਂ बहुत अफसोस की गल कि अज ये हादसा वापर है और जिसके अठ जाना करवा बैठे हैं और बाकी कई पेशेंट्स का इलाज इतने सिविल अस्पताल दसवा किसी सारे स्टेबल दसे जा, जा रहे हैं और दो पेशेंट्स जी एम सी अमृतसर विखे उन्होंने उन्होंने गए हैं और अस पेशेंट्स को दसिया है कि उन्होंने सारा इलाज जो है ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਰਾਇਆ ਜਾ ਰਿਹਾ ਹੈ ਜਿਹੜੇ ਪੇਸ਼ੈਂਟਸ ਨੂੰ ਬਾਹਰ ਵੀ ਲੈ ਕੇ ਜਾਇਆ ਗਿਆ ਹੈ ਉਹਨਾਂ ਨੂੰ ਇਹ ਕਿਹਾ ਗਿਆ ਹੈ ਕਿ ਕੁਝ ਕੰਪੇਨੈਂਟ ਹਸਪਤਾਲਸ ਦੇ ਲਈ ਪ੍ਰਾਈਵੇਟ ਕੇਸ ਦੇ ਪਰਿਸ਼ਿਸ਼ ਗੀਂ ਦੇ ਤਹਿਤ ਕਿਤੇ ਗਏ ਉਥੇ ਵੀ ਉਹ ਰੋਡ ਐਕਸੀਡੈਂਟ ਵਿਕਟਿਮਸ ਦਾ ਇਲਾਜ ਮੁਫਤ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਰਾ ਸਕਦੇ ਨੇ ਲੇਕਿਨ ਮੈਂ ਦੱਸਣਾ ਚਾਹਾਂਗੀ ਕਿ ਸੇ ਹਸਪਤਾਲ ਇਸੂਆ ਦੀ ਇਸੇ ਨੂੰ ਡਾਕਟਰ ਮਨਮੋਹ ਸਿੰਘ ਜੀ ਚੈਨਲ ਸਾਹਿਬ ਨਾਲ ਬੈਠੇ ਇਹ ਵੀ ਵਾਪਸ ਇਹ ਹਾਜ਼ਰ ਹਨ ਜਦੋਂ ਪੇਸ਼ੈਂਟਾਂ ਦੇ ਨਾਂ ਨੂੰ ਲੈ ਕੇ ਆਇਆ ਗਿਆ ਇਹਨਾਂ ਵੱਲੋਂ ਸ਼ਲਾਗਾ ਯੋਗ ਕੰਮ ਕੀਤਾ ਗਿਆ ਬਹੁਤ ਮਿਹਨਤ ਦਿਨਾ ਸਾਰੇ ਪੇਸ਼ੈਂਟਸ ਨੂੰ ਇਮੀਡੀਏਟਲੀ ਸਟੇਬਿਲਾਇਜ਼ ਕਰਕੇ ਆਪਣੇ ਵੱਲੋਂ ਸਪੈਸ਼ਲਾਈਜ਼ਡ ਕੇਅਰ ਹਰ ਤਰ੍ਹਾਂ ਦੀ ਦਿੱਤੀ ਗਈ ਸਾਰੇ ਡਾਕਟਰਸ ਹੋਣ ਸਾਰੇ ਫੈਸਿਲਿਟੀਆਂ ਹੋਣ ਦਵਾਈਆਂ ਹੋਣ ਦਾ ਡਾਇਗਨੋਸਟਿਕ ਕੇਅਰ ਹੋਵੇ ਸਾਰਾ ਕੁਝ ਮੁਫਤ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇਹ ਸਰਕਾਰ ਕਾਰਵਾਈ ਕੀ ਕਾਰਵਾਈ ਕੀਤੀ ਕੋਈ ਚਲਾਨ ਕਿਤੇ ਹਾਈ ਸਪੀਡ ਦੇ ਆਰਟੀ

ਤੁਰੰਤ ਹੀ ਸਾਡੀ ਜੋ ਐਸਐਸਐਫ ਦੇ ਮੁਲਾਜ਼ਮ ਹੈਗੇ ਐਂਡ ਬਾਕੀ ਪੁਲਿਸ ਐਂਡ ਮੈਡੀਕਲ ਲੇਟ ਉਹਨਾਂ ਨੂੰ ਮੁਹੱਈਆ ਕਰਾਈ ਗਈ ਬਟ ਅਨਫੋਰਚੂਨੇਟ ਹੈਗਾ ਬਹੁਤ ਹੀ ਇਨਸੀਡੈਂਟ ਬਿਕੋਜ਼ ਇਹਦੇ ਵਿੱਚ 8 ਲਾਈਵਸ ਅਸੀਂ ਲਾਸ ਕੀਤੀਆਂ ਤੇ ਜਿਨ੍ਹਾਂ ਦੀ ਭਰਪਾਈ ਨਹੀਂ ਹੋ ਸਕੀ ਬਟ ਉਹਨਾਂ ਨੂੰ ਤੁਰੰਤ ਇੱਥੇ ਦਸੂਆ ਸਿਵਲ ਹਸਪੀਟਲ ਦੇ ਵਿੱਚ ਲਾ ਕੇ ਬਾਕੀ ਇੰਜਰਡ ਤੇ ਉਹਨਾਂ ਦਾ ਇਲਾਜ ਪ੍ਰੋਪਰ ਤਰੀਕੇ ਨਾਲ ਕੀਤਾ ਜਾ ਰਿਹਾ ਹੈਗਾ ਜਿੱਦਾਂ ਕਿ ਤੁਸੀਂ ਦੇਖ ਲਓ ਡੀਸੀ ਸਾਹਿਬ ਤੇ ਐਮਐਲਏ ਦਸੂਆ ਗਵਰਨਮੈਂਟ ਸਰ ਤੇ ਬਾਕੀ ਸਿਵਲ ਸਰਜਨ ਸਾਹਿਬ एवरीवन ਇਜ਼ ਹੇਰ ਤੇ ਅਸੀਂ ਫੈਮਲੀਜ਼ ਨੂੰ ਪੁੱਛ ਰਹੇ ਹਾਂ ਉਹਨਾਂ ਦੇ ਵੱਲੋਂ ਕੋਈ ਅਗਰ ਕਿਸੇ ਤਰੀਕੇ ਦੀ ਕੋਈ ਮਦਦ ਪੰਜਾਬ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਪੁਲਿਸ ਵੱਲੋਂ ਚਾਹੀਦੀ ਹੈ ਤਾਂ ਉਹਨਾਂ ਨੂੰ ਦੱਸ ਸਕਦੇ ਹਾਂ ਕਿ ਨਾ ਡੀਟੇਲ ਗਾਈਡਲਾਈਨਸ ਜਸਟ speed limits ਅਕੋਰਡਿੰਗ ਟੂ ਰੋਡਸ ਅਕੋਰਡਿੰਗ ਟੂ ਵਹੀਕਲ ਇਹਨਾਂ ਅਧਾਰਿਤ ਹੁੰਦੀਆਂ ਸਾਡੇ ਟ੍ਰੈਫਿਕ ਵਿੰਗ ਆਲਰੇਡੀ ਅਵੇਅਰਨੈਸ ਇਸ ਜੋ ਇਹਨਾਂ ਨੂੰ ਬਾਈਕ ਚਲਾਉਣ ਵਾਸਤੇ ਰੈਗੂਲਰ ਚੈਕਿੰਗ ਤੇ ਚਲਾਣੀ ਹੁੰਦੀ ਹੈ ਸਾਡੇ ਹਰ ਰੋਜ਼ ਦੇ ਹੰਡਰਡਸ ਦੇ ਵਿੱਚ ਚਲਾਨ ਹੁੰਦੇ ਆ ਮੋਰ ਥੈਨ ਹੰਡਰਡ ਤੇ ਇਹਦੇ ਵਿੱਚ ਜੋ ਕਮਰਸ਼ਲ ਬੱਸੇ ਹੁੰਦੀਆਂ ਇਹਨਾਂ ਦੇ ਵੀ ਹੁੰਦੇ ਆ ਓਵਰਲੋਡਿੰਗ ਦੇ ਵੀ ਹੁੰਦੇ ਆ ਸਪੀਡਿੰਗ ਦੇ ਵੀ ਹੁੰਦੇ ਆ ਜੋ ਸਾਡੀ ਸੜਕ ਸੁਰੱਖਿਆ ਫੋਰਸ ਬਣੀ ਹੋਏ ਉਹਦੇ ਵਿੱਚ ਇੰਟਰਸੈਪਟਰ ਗੱਡੀਆਂ ਹੈਗੀ ਉਹ ਵੀ ਚੈੱਕ ਕਰਦੀਆਂ ਤੇ ਸਖਤੀ ਹੋਰ ਜਿੱਦਾਂ ਦਾ ਇਹ ਵਾਪਰੇ ਆ ਹੈਗਾ ਹੋਰ ਜ਼ਿਆਦਾ ਸ਼ਕਤੀ ਨਾਲ ਇਹ ਜੋ ਇਨਸ਼ੋਰ ਕੀਤਾ ਜਾਵੇ ਸਰਿਕਾ ਟਰਾਲੀਆਂ ਜਿਹੜੇ ਟਰਾਲੀ ਨਾਲ ਭਰੀਆਂ ਬਹੁਤ ਓਵਰ ਲੋਡ ਜਾਂਦੀਆਂ ਤੇ ਹਾਦਸੇ ਬਹੁਤ ਹੋ ਚੁੱਕੇ ਕਈ ਜਾਨਾਂ ਚਲੇ ਗਈਆਂ ਉਹਨਾਂ ਵਾਸਤੇ ਕੋਈ ਇੰਡਰੈਕਸ਼ਨ ਜਾਰੀ ਕੀਤੀ ਜਾਵੇ ਜੀ ਬਿਲਕੁਲ ਜਿੱਦਾਂ ਤੁਹਾਨੂੰ ਪਤਾ ਹੈ ਕਿ ਜੋ ਵੀ ਵਹੀਕਲ ਰੋਡ ਤੇ ਚੱਲਦੇ ਹਨ ਉਹਨਾਂ ਦੀ ਰੋਡ ਵਰਦੀਨੈਸ ਤੇ ਰੂਲਸ ਰੈਗੂਲੇਸ਼ਨਸ ਬੜੇ ਹੋਈਆਂ ਕਿਸੇ ਕਿਸੇ ਕਦੋਂ ਕਰੇ ਕਿਦਾਰ ਜਿੱਦਾਂ ਕਿ ਐਗਰੀਕਲਚਰ ਪ੍ਰੋਡਿਊਸ ਹੁੰਦਾ ਹੈ ਕੋਈ ਉਹਦੇ ਵਿੱਚ ਉਹ ਸਾਡੇ ਤੋਂ ਐਕਸਪੈਕਟ ਕਰਦੇ ਬਟ ਉਹਦੇ ਵਿੱਚ ਵੀ ਅਲੱਗ-ਉਲੱਗ ਲੇਟਡ ਵਾਇਲੇਸ਼ਨਸ ਹੁੰਦੀਆਂ ਤੇ ਕਾਰਵਾਈ ਕੀਤੀ ਜਾਂਦੀ ਹੈ ਇੰਬਾਉਂਡ ਵੀ ਕੀਤੇ ਜਾਂਦੇ ਚਲਾਨੇ ਵੀ ਹੁੰਦੀ ਹੈ ਨਾਲ ਦੀ ਨਾਲ ਅਸੀਂ ਉਹਨਾਂ ਨੂੰ ਅਵੇਅਰ ਵੀ ਕਰਦੇ ਕਿ ਵੀ ਐਦਾਂ ਦੀ ਗੱਲ ਨਾ ਹੋਵੇ ਸਰ ਇੱਕ ਦਿੱਤੂ ਅਲੱਗ ਛੋਟੇ ਟ੍ਰਾਂਸਪੋਰਟਰਾਂ ਦੇ ਵਿੱਚ ਜਿੱਦਾਂ ਈਰੇਕਸ਼ੀ ਲਾ ਲਓ ਉਹਨਾਂ ਦੇ ਤਕਰੀਬਨ ਨਾ ਕੋਈ ਲਾਇਸੈਂਸ ਹੈ ਤੇ ਨਾ ਹੀ ਉਹਨਾਂ ਦਾ ਕੋਈ ਕਾਲੀ ਫੱਤਰ ਆ ਤੇ ਨਾ ਹੀ ਉਹਨਾਂ ਦੇ ਲਾਲੋ ਕੀ ਜਦੋਂ ਤੇ ਨਸ਼ਾ ਕਰਕੇ ਉਹ ਚਲਾ ਰਹੇ ਆ ਉਹਨਾਂ ਵਰਗੀ ਕਰਦੇ ਨਹੀਂ ਜਿੱਦਾਂ ਇਹਦੇ ਵਿੱਚ ਕੋਈ ਐਕਸੈਂਪਸ਼ਨ ਨਹੀਂ ਹੈ ਕਿਸੇ ਨੂੰ ਵੀ ਨਾ ਕੋਈ ਸਾਡੇ ਉਹਨਾਂ ਐਕਸੈਂਪਸ਼ਨ ਹੈਗਾ ਕਿ ਅਗਰ ਕੋਈ ਟੂ ਵੀਲਰ ਹੈ ਈ ਰਿਕਸ਼ਾ ਹੈ ਆਟੋ ਰਿਕਸ਼ਾ ਹੈ ਕਮਰਸ਼ੀਅਲ ਵਹੀਕਲ ਹੈਗਾ ਟਰੱਕ ਹੈਗਾ ਹੂਐਵਰ ਵਾਈਲੇਟਸ ਦੀ ਟ੍ਰੈਫਿਕ ਰੂਲਸ ਹੋਣਾ ਤੇ ਜੋ ਬੜਦੀ ਕਾਰਵਾਈ ਹੋ ਕੀਤੀ ਜਾਏਗੀ